ਸ਼ਾਬਾਸ਼, ਘੇਰਾ ਬੰਨ੍ਹੇ ਫਿਰਦੇ ਮੁੰਡੇ, ਵੈਰੀ ਗੁੱਡ। ਦੱਬ ਲਿਆ। ਦੇਖੋ ਕੀ ਬਣਦਾ। ਉਹ ਵੀ ਕਹਿੰਦਾ ਜਾਊਂਗਾ ਭੱਜ ਕੇ। ਤਾਂ ਲੱਕ ਤੋਂ ਚੱਕ ਲਿਆ, ਮੁਸ਼ਕਲ ਲੱਗਦਾ। ਹਾਂਜੀ, ਪੁਆਇੰਟ ਰੌਕ ਰਿਜ ਸਕੂਲ ਦਾ।
ਰੇਡ ਸਟਾਪ ਕਰਾ ਦਿਓ ਜੀ।
ਸਟਾਪ, ਟਾਈਮ ਹੋ ਗਿਆ ਜੀ। ਬਹੁਤ ਸਮਾਰਟ, ਵੈਰੀ ਗੁੱਡ। ਆਈ, ਆਈ। ਉਹ ਤਾਈ ਬੈਠਦਾ ਰਾਹ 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 ਮੁੰਡਾ ਖੇਡਦਾ ਹੈ, ਘਰੇ ਸ਼ਾਮ ਨੂੰ ਮੈਚ ਲਾਉਂਦਾ ਲੱਗਦਾ। ਦੇਖੋ, ਵੈਰੀ ਗੁੱਡ, ਵੈਰੀ ਗੁੱਡ। ਸ਼ਾਬਾਸ਼। ਟਾਈਮ ਹੋ ਗਿਆ ਜੀ। ਰੌਕ ਰਿਜ ਦਾ ਪੁਆਇੰਟ। ਚਲੋ ਜੀ, ਸ਼ਾਬਾਸ਼। ਚੱਲਿਆ ਮੁੰਡਾ ਰੌਕ ਰਿਜ ਦਾ। ਮੁੰਡੇ ਘਰੇ ਰੇਸ਼ੀ ਬਹੁਤ ਸੋਹਣੀ
ਵੈਰੀ ਗੁੱਡ, ਵੈਰੀ ਗੁੱਡ।
ਤੇ
ਇਹ ਨਹੀਂ ਛੱਡਦਾ, ਨਹੀਂ ਛੱਡਦਾ, ਨਹੀਂ ਛੱਡਦਾ।
ਪਰ ਦੱਬ ਲਿਆ ਲੱਗਦਾ ਕਿਤੇ ਮੈਨੂੰ ਲੱਗਦਾ ਥੋੜਾ। ਟਾਈਮ। ਸ਼ਾਬਾਸ਼, very good, very good, very good. ਬੜਾ ਫਰਕ ਹੈ ਦੋਨਾਂ ਦਾ। ਪੁਆਇੰਟ ਰੌਕ ਰਿਜ। ਸ਼ਾਬਾਸ਼। ਸ਼ਾਬਾਸ਼। ਮੁੰਡਾ ਵੀ ਭੈੜਾ ਨਾ, ਰੇਡਰ ਵੀ। ਪੁਆਇੰਟ ਨਾਦੀਆਣਾ ਦਾ ਜੀ। ਹਾਂ, ਪੁਆਇੰਟ ਰੌਕ ਰਿਜ ਦਾ, ਸੌਰੀ। ਪੁਆਇੰਟ ਰੌਕ ਰਿਜ ਦਾ ਜੀ। ਲਾਸਟ ਰੇਡ ਹੈ ਜੀ, last raid. Very good. Point ਨਾਦੀਆਣਾ। ਦੱਸੋ ਜੀ, ਦੱਸੋ। ਰੌਕ ਰਿਜ ਸਕੂਲ ਦੇ 17 ਨੰਬਰ ਹੈ ਜੀ, 10 ਨਾਦੀਆਣਾ। ਰੌਕ ਰਿਜ ਸਕੂਲ ਨੂੰ ਵਧਾਈਆਂ ਫਸਟ ਆਉਣ ਤੇ, ਤੇ ਨਾਦੀਆਣਾ ਨੂੰ ਸੈਕੰਡ ਆਉਣ ਤੇ ਵਧਾਈਆਂ ਨਾਲ ਨਾਲ। ਇਸ ਕਰਕੇ ਤੁਸੀਂ ਆਪੋ ਹੱਥ ਮਿਲਾਓ ਆਪੋ ਆਪਣੇ। ਇਸ ਤੋਂ ਬਾਅਦ ਸਾਡੀ ਉਹਨਾਂ ਟੀਮਾਂ ਦੇ ਵਿੱਚੋਂ ਬਲਾਕ ਬਲਾਕ ਦੇ ਟੀਮ ਬਣਾਈ ਜਾਊਗੀ, ਤਾਂ ਕਿ ਬਹੁਤ ਵਧੀਆ।
ਜਿਹੜੀਆਂ ਪੂਰੇ ਪੰਜਾਬ ਦੇ ਅੰਦਰ ਵਿਭਾਗ ਦੇ ਹਦਾਇਤਾਂ ਅਨੁਸਾਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੈਂਟਰ ਦੀਆਂ ਖੇਡਾਂ ਹਰੇਕ ਸੈਂਟਰ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਕਰਵਾਈਆਂ ਜਾ ਰਹੀਆਂ। ਤਾਂ ਉਸ ਲੜੀ ਦੇ ਤਹਿਤ ਆਪਣੇ ਅੱਜ ਇੱਥੇ ਸੈਂਟਰ ਮਹਿਮਾ ਸਰਜਾ, ਜਿਨ੍ਹਾਂ ਦੇ ਮੁਖੀ ਹੈ ਸੈਂਟਰ ਹੈੱਡ ਟੀਚਰ ਸਰਦਾਰ ਗੁਰਜਿੰਦਰ ਸਿੰਘ, ਉਹਨਾਂ ਦੀ ਅਗਵਾਈ ਦੇ ਵਿੱਚ ਤੇ ਸਾਡੇ ਸੈਂਟਰ ਦੇ ਸਪੋਰਟਸ ਅਫਸਰ ਹੈੱਡ ਟੀਚਰ ਬਲਦੇਵ ਸਿੰਘ ਵਾਹੀਆ, ਜੋ ਪੋਸਟਡ ਹੈਗੇ ਨਾਥੀਆਣੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਸੈਂਟਰ ਪੱਧਰੀ ਜਿਹੜੀਆਂ ਖੇਡਾਂ ਇੱਥੇ ਕਰਵਾਈਆਂ ਗਈਆਂ। ਤੇ ਇਸ ਖੇਡਾਂ ਨੂੰ ਕਰਵਾਉਣ ਦੇ ਲਈ ਵਿਸ਼ੇਸ਼ ਤੌਰ ਤੇ ਸਾਡੇ ਇਸ ਸਕੂਲ ਦੇ ਇਸ ਸੈਂਟਰ ਦੇ ਵਿੱਚ 10 ਸਕੂਲ ਪੈਂਦੇ ਆ ਤੇ 10 ਸਕੂਲਾਂ ਦੇ ਸਕੂਲ ਮੁਖੀ ਸਾਹਿਬਾਨ ਤੇ ਜਿਹੜੇ ਵੱਖ-ਵੱਖ ਖੇਡਾਂ ਦੇ ਵਿੱਚ ਬਤੌਰ ਕੋਆਰਡੀਨੇਟਰ, ਕੋਚ, ਜਿਨ੍ਹਾਂ ਦੀਆਂ ਅਧਿਆਪਕਾਂ ਦੀਆਂ ਡਿਊਟੀਆਂ ਲੱਗੀਆਂ ਸੀ ਤੇ ਉਹਨਾਂ ਦੀ ਮਿਹਨਤ ਦੇ ਸਦਕਾ ਅੱਜ ਦਾ ਜਿਹੜਾ ਇਹ ਟੂਰਨਾਮੈਂਟ ਹੈ, ਇਹ ਸਫਲ ਹੋਇਆਗਾ। ਇਹ ਜਿਹੜੇ ਇਹਦੇ ਕਾਰਜ ਆ, ਉਹ ਨੇਪਰੇ ਚਾੜ੍ਹੇ ਗਏ ਆ। ਤੇ ਅੱਜ ਦੇ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਦੇ ਤੌਰ ਤੇ ਇਹਨਾਂ ਬੱਚਿਆਂ ਨੂੰ ਇਨਾਮ ਦੇਣ ਦੇ ਲਈ, ਇਹਨਾਂ ਬੱਚਿਆਂ ਦੇ ਸਿਰ ਤੇ ਹੱਥ ਰੱਖਣ ਦੇ ਲਈ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਆ ਟਾਈਮ ਤੋਂ ਟਾਈਮ ਕੱਢ ਕੇ ਸਰਦਾਰ ਸੁਰਿੰਦਰ ਸਿੰਘ ਬਿੱਟੂ, ਚੇਅਰਮੈਨ ਮਾਰਕੀਟ ਕਮੇਟੀ ਭੁੱਚੋ ਮੰਡੀ। ਇਸੇ ਤਰ੍ਹਾਂ ਸ਼੍ਰੀਮਤੀ ਗੁਰਜੀਤ ਕੌਰ ਸਿੱਧੂ ਸਾਹਿਬ, ਸਰਪੰਚ ਨੇ ਮੌਜੂਦਾ ਗ੍ਰਾਮ ਪੰਚਾਇਤ ਮਹਿਮਾ ਸਰਜਾ, ਧਰਮਿੰਦਰ ਕੁਮਾਰ, ਮੈਂਬਰ ਪੰਚਾਇਤ ਮਹਿਮਾ ਸਰਜਾ ਦੇ, ਗੁਰਜੰਟ ਸਿੰਘ, ਇਹ ਵੀ ਪੰਚਾਇਤ ਮੈਂਬਰ ਨੇ, ਜਲੌਰ ਸਿੰਘ ਪੰਚਾਇਤ ਮੈਂਬਰ, ਸੁਖਦੇਵ ਸਿੰਘ ਪੰਚਾਇਤ ਮੈਂਬਰ, ਰਵਿੰਦਰ ਸਿੰਘ ਪੰਚਾਇਤ ਮੈਂਬਰ। ਇਸੇ ਤਰ੍ਹਾਂ ਸਾਡੇ ਸਕੂਲ ਮੈਨੇਜਮੈਂਟ ਕਮੇਟੀ ਜਿਹੜੀ ਹੁਣ ਨਵੀਂ ਨਵੀਂ ਬਣੀ ਹੈ ਕਮੇਟੀ ਪੂਰੇ ਪੰਜਾਬ ਦੇ ਅੰਦਰ, ਉਸੇ ਤਰ੍ਹਾਂ ਆਪਣੇ ਮਹਿਮੇ ਸਰਜੇ ਵੀ ਬਣਾਈ ਗਈ ਹੈ, ਤਾਂ ਉਹਨਾਂ ਦੇ ਚੇਅਰਪਰਸਨ ਗੁਰਮੀਤ ਕੌਰ, ਇਸੇ ਤਰ੍ਹਾਂ ਪੰਚਾਇਤ ਮੈਂਬਰ ਮਨਪ੍ਰੀਤ ਕੌਰ। ਤੇ ਸਾਡੇ ਕੋਲੇ ਵਿਸ਼ੇਸ਼ ਤੌਰ ਤੇ ਇਸ ਟੂਰਨਾਮੈਂਟ ਦੀ ਕਵਰੇਜ ਕਰਨ ਦੇ ਵਾਸਤੇ ਪਹੁੰਚੇ ਹੋਏ ਪੱਤਰਕਾਰ ਆਲਾ, ਜਿਨ੍ਹਾਂ ਦਾ ਨਾਮ ਹੈ ਇਸ ਇਲਾਕੇ ਦੇ ਵਿੱਚ, sukhraj brar ਸਾਹਿਬ, ਜਿਹੜੇ ਅੱਜ ਦੀ ਆਵਾਜ਼ ਨੂੰ ਡੀਲ ਕਰਦੇ ਹੈਗੇ, ਉਹ ਵੀ ਵਿਸ਼ੇਸ਼ ਤੌਰ ਤੇ ਚੱਲ ਕੇ ਆਏ ਆ। ਅਸੀਂ ਤੁਹਾਡਾ ਸਭਨਾਂ ਦਾ ਸਮੂਹ centre head teacher, head teacher, school management committee, panchayat, gram panchayat ਸਾਰਿਆਂ ਵੱਲੋਂ ਆਪ ਜੀ ਦਾ, ਤੁਸੀਂ ਇੱਥੇ ਚੱਲ ਕੇ ਆਏ ਹੋ ਸਾਡੀ ਇਸ ਖੁਸ਼ੀ ਦੇ ਵਿੱਚ ਵਾਧਾ ਕਰਨ ਦੇ ਲਈ, ਸਾਨੂੰ ਬੜਾ ਚਾਅ ਗਾ ਤੇ ਤੁਹਾਨੂੰ ਬੜਾ ਨਿੱਘੀ ਜੀ ਆਇਆਂ ਕਿਹਾ ਜਾਂਦਾ ਗਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਟਾਈਮ ਕੱਢਿਆ। ਤੇ ਜਿਹੜੇ ਇਹ ਪ੍ਰੋਗਰਾਮ ਹੁੰਦੇ ਆ, ਇਹ ਦੇਖਣ ਨੂੰ ਤਾਂ ਕਈ ਵਾਰ ਐਂ ਲੱਗਦੇ ਹੁੰਦੇ ਆ ਵੀ ਟੂਰਨਾਮੈਂਟ ਚੱਲੀ ਜਾਂਦਾ ਤੇ ਵੀ ਇਹ ਤਾਂ ਹੋ ਜਾਂਦੇ ਹੈਗੇ, ਪਰ ਜਦੋਂ ਉਹਨੂੰ ਗਰਾਊਂਡ ਲੈਵਲ ਤੇ ਦੇਖਦੇ ਆ, ਇਹਨਾਂ ਵਾਸਤੇ ਬੜੀ ਮਿਹਨਤ ਕਰਨੀ ਪੈਂਦੀ ਹੈ। ਗਰਾਊਂਡ ਤਿਆਰ ਕਰਨੇ ਪੈਂਦੇ ਆ, ਕਬੱਡੀ ਦੇ, ਨੈਸ਼ਨਲ ਦੇ, ਖੋ ਖੋ ਦੇ, ਹਾਕੀ ਦੇ, ਫੁੱਟਬਾਲ ਦੇ, ਇਸ ਤਰ੍ਹਾਂ ਬੈਡਮਿੰਟਨ ਦੇ, ਸਭ ਤਰ੍ਹਾਂ ਦੇ ਜਾਣੀ ਗਰਾਊਂਡ ਹੈ ਪਹਿਲਾਂ ਉਹ ਤਿਆਰ ਹੁੰਦੇ ਆ, ਉਹਨਾਂ ਵਾਸਤੇ ਡਿਊਟੀਆਂ ਲੱਗਦੀਆਂ ਹੈਗੀਆਂ। ਤੇ ਮੈਂ ਵਿਸ਼ੇਸ਼ ਧੰਨਵਾਦ ਕਰਦਾ ਸਾਡੇ ਸਰਪੰਚ ਸਾਹਿਬ, ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਦੇ, ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਕਿ ਆਪਾਂ ਇਸ ਵਾਰ ਜਿਹੜਾ ਇਹ ਸੈਂਟਰ ਦਾ ਖੇਡਾਂ ਹੋਣੀਆਂ ਹੈਗੀਆਂ ਵੀ ਸਾਨੂੰ ਵੀ ਬੜਾ ਚਾਅ ਗਾ, ਇਸ ਵਾਰ ਆਪਾਂ ਮਹਿਮਾ ਸਰਜਾ ਕਰਵਾਉਣੀ ਹੈ, ਕਿਉਂਕਿ ਉਸ ਤੋਂ ਪਹਿਲਾਂ ਲਗਾਤਾਰ ਨਾਥੀਆਣੇ ਇਹ ਖੇਡਾਂ ਹੁੰਦੀਆਂ ਰਹੀਆਂ। ਤਾਂ ਇਸ ਵਾਰ ਸਰਪੰਚ ਸਾਹਿਬ ਵੀ ਨਵੇਂ ਆਏ ਹੈਗੇ, ਚੇਅਰਮੈਨ ਸਾਹਿਬ ਵੀ, ਇਹਨਾਂ ਦੇ ਮਦਦ ਨਾਲ, ਇਹਨਾਂ ਦੇ ਤਹੱਈਏ ਦੇ ਨਾਲ, ਜਾਣੀ ਇਹਨਾਂ ਨੇ ਖੁਦ ਇਹ ਗਰਾਊਂਡ ਤਿਆਰ ਕਰਨ ਦੇ ਵਿੱਚ ਸਾਨੂੰ ਮਦਦ ਕੀਤੀ ਹੈ, ਖੁਦ ਇੱਥੇ ਪਾਣੀ ਦਾ ਪ੍ਰਬੰਧ ਕੀਤਾ ਹੈ। ਤੇ ਸਾਡੇ ਜਿਹੜੇ ਅਧਿਆਪਕ ਹੈਗੇ, ਇਹ ਸਾਰੇ ਵਿਸ਼ੇਸ਼ ਤੌਰ ਤੇ ਇਹਨਾਂ ਨੇ ਆਪਦੀਆਂ ਆਪਦੀਆਂ ਡਿਊਟੀਆਂ ਨਿਭਾ ਕੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਿਆ ਹੈਗਾ ਤੇ ਮੈਨੂੰ ਬੜੀ ਖੁਸ਼ੀ ਹੈ। ਬੜਾ ਸਭ ਨੂੰ ਧੰਨਵਾਦ ਵੀ ਮੈਂ ਕਰਦਾ, ਸਮੂਹ 10 ਸਕੂਲਾਂ ਦੇ ਸਕੂਲ ਮੁਖੀਆਂ ਨੂੰ, ਜਿਨ੍ਹਾਂ ਦੇ ਬੱਚੇ ਇੱਥੇ ਖੇਡਾਂ ਵਿੱਚ ਆਏ। ਸਮੇਂ ਦਾ ਬੜਾ ਧਿਆਨ ਰੱਖਿਆ ਉਹਨਾਂ ਨੇ ਤੇ ਜਿੱਥੇ ਜਿੱਥੇ ਵੀ ਆਪਣੇ ਪ੍ਰਬੰਧਕਾਂ ਵੱਲੋਂ ਜੋ ਡਿਊਟੀਆਂ ਲਾਈਆਂ ਗਈਆਂ, ਬੜੀ ਤਨਦੇਹੀ ਦੇ ਨਾਲ ਉਹ ਡਿਊਟੀਆਂ ਨੂੰ ਵੀ ਨੇਪਰੇ ਚਾੜ੍ਹਿਆ ਤੇ ਬਿਨਾਂ ਕਿਸੇ ਲੜਾਈ ਝਗੜੇ ਦੇ। ਆਮ ਤੌਰ ਤੇ ਚੇਅਰਮੈਨ ਸਾਹਿਬ, ਆਮ ਤੌਰ ਤੇ ਕੀ ਹੁੰਦਾ, ਖੇਡਾਂ ਦੇ ਵਿੱਚ ਲੜਾਈ ਝਗੜੇ ਬੜੇ ਹੁੰਦੇ ਹੁੰਦੇ ਆ। ਇੱਕ ਇੱਕ ਪੁਆਇੰਟ ਤੇ ਹਰੇਕ ਨੂੰ ਲੱਗਦਾ ਹੁੰਦਾ ਮੇਰਾ ਸਕੂਲ ਮੂਹਰੇ ਆਵੇ, ਮੇਰਾ ਸਕੂਲ ਮੂਹਰੇ ਆਵੇ। ਪਰ ਇੱਥੇ ਜੋ ਨਿਯਮ ਹੈਗੇ ਖੇਡਾਂ ਦੇ, ਜੋ ਖੇਡਾਂ ਦੇ ਨਿਯਮ ਆ, ਉਹਨੂੰ ਅੱਗੇ ਰੱਖਿਆ ਗਿਆ। ਕਿਸੇ ਬੱਚੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਗਿਆ। ਪੂਰੀ ਖੇਡ ਭਾਵਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਹਰੇਕ ਗੇਮ ਨੂੰ ਜਾਣੀ ਬਿਨਾਂ ਲੜਾਈ ਝਗੜੇ ਤੋਂ ਬੜੇ ਖੁਸ਼ੀ-ਖੁਸ਼ੀ ਨੇਪਰੇ ਚਾੜ੍ਹਿਆ ਹੈਗਾ। ਆਮ ਤੌਰ ਤੇ ਕਈ ਵਾਰ ਪ੍ਰਾਈਵੇਟ ਸਕੂਲ ਦੇ ਜਿਹੜੇ ਬੱਚੇ ਸਾਡੇ ਕੋਲੇ ਆਉਂਦੇ ਆ ਜਾਂ ਉਹਨਾਂ ਦੇ ਜਿਹੜੇ ਪ੍ਰਬੰਧਕ ਹੁੰਦੇ ਆ, ਕਈ ਵਾਰ ਉਹਨਾਂ ਦਾ ਗਿਲਾ ਰਹਿ ਜਾਂਦਾ ਸਾਡੇ ਤੇ ਕਿ ਵੀ ਯਾਰ ਤੁਸੀਂ ਸਰਕਾਰੀ ਸਕੂਲ, ਤੁਸੀਂ ਪ੍ਰੋਗਰਾਮ ਕਰਾਉਣੇ ਹੁੰਦੇ ਹੋ, ਤੁਸੀਂ ਸਰਕਾਰੀ ਸਕੂਲ, ਤੁਹਾਡੀ ਜਿਹੜੀ ਮੈਂਬਰਤਾ ਹੈ ਇਹ ਜ਼ਿਆਦਾ ਹੁੰਦੀ ਹੈ, ਤੁਸੀਂ ਸਾਡੇ ਨਾਲ ਧੱਕਾ ਕਰ ਜਾਂਦੇ ਹੋ। ਪਰ ਇਸ ਮਹਿਮਾ ਸਰਜਾ ਸੈਂਟਰ ਦੀ ਇਹ ਰਵਾਇਤ ਰਹੀ ਹੈ, ਇਹ ਖਾਸੀਅਤ ਰਹੀ ਹੈ ਸਾਡੇ ਲਈ ਸਾਰੇ, ਚਾਹੇ ਉਹ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ, ਉੱਥੇ ਵੀ ਬੱਚੇ ਸਾਡੇ ਹੀ ਪੜ੍ਹਦੇ ਆ, ਇੱਥੇ ਵੀ ਬੱਚੇ ਸਾਡੇ ਹੀ ਪੜ੍ਹਦੇ ਆ, ਸਾਡੇ ਹੀ ਪਿੰਡ ਦੇ ਪੜ੍ਹਦੇ ਆ। ਜੇ ਇਹ ਮੱਲਾਂ ਮਾਰਨਗੇ, ਅੱਜ ਇੱਥੋਂ ਜਿੱਤ ਕੇ ਬਲਾਕ ਤੋਂ, ਇੱਥੋਂ ਸੈਂਟਰ ਤੋਂ ਬਲਾਕ 'ਚ ਜਾਣਗੇ, ਫਿਰ ਬਲਾਕ ਦਾ ਨਾਂ ਚਮਕਾਉਣਗੇ, ਬਲਾਕ ਤੋਂ ਆਪਾਂ ਜ਼ਿਲ੍ਹਿਆਂ ਤੇ ਜਾਵਾਂਗੇ, ਫਿਰ ਜ਼ਿਲ੍ਹਿਆਂ ਦੇ ਬੱਚੇ, ਫਿਰ ਪੰਜਾਬ 'ਚ ਜਾਵਾਂਗੇ। ਤਾਂ ਇਹ ਵਿਤਕਰਾ ਸਿਰਫ ਸੈਂਟਰ ਲੈਵਲ ਤੇ ਥੋੜ੍ਹਾ ਜਿਹਾ ਲੱਗਦਾ ਹੁੰਦਾ ਵੀ ਇਹ ਮਹਿਮੇ ਸਰਕਾਰੀ ਦਾ ਜੀ, ਇਹ ਮਹਿਮਾ ਸਰਜਾ ਦਾ ਜੀ, ਮਹਿਮਾ ਸਵਾਈ ਦਾ ਗਾ। ਪਰ ਜਦੋਂ ਇਸ ਤੋਂ ਬਾਅਦ ਹੁਣ ਬੱਚੇ ਬਲਾਕ 'ਚ ਜਾਣੇ ਆ, ਉਦੋਂ ਆ ਸਾਰੇ ਪਿੰਡ ਕੱਟੇ ਜਾਣਗੇ, ਉਦੋਂ ਇਕੱਲਾ ਮਹਿਮਾ ਸਰਜਾ ਰਹਿ ਜਾਣਾ। ਫਿਰ ਆਪਾਂ ਨੂੰ ਐਂ ਲੱਗੂਗਾ ਵੀ ਹੁਣ ਸਾਡਾ ਮਹਿਮਾ ਸਰਜਾ ਜ਼ਿਲ੍ਹੇ 'ਚ ਜਾਵੇ, ਤੇ ਜਦੋਂ ਆਪਾਂ ਫਿਰ ਜ਼ਿਲ੍ਹੇ 'ਚ ਚਲੇ ਗਏ, ਉਦੋਂ ਫਿਰ ਬਲਾਕ ਗੋਨਿਆਣਾ ਆ ਜਾਊਗਾ, ਫਿਰ ਸਾਰੇ ਕੱਟੇ ਜਾਣਗੇ ਵੀ ਸਾਡਾ ਗੋਨਿਆਣਾ ਜਿੱਤ ਜੇ, ਚਾਹੇ ਉਹ ਦਿਉਣ ਸਕੂਲ ਦੇ ਜਿੱਤ ਜੇ, ਕਿਉਂਕਿ ਅਸੀਂ ਗੋਨਿਆਣੇ ਦੇ ਬਲਾਕ ਦੇ ਵਿੱਚ ਡਿਊਟੀ ਕਰਦੇ ਹਾਂ। ਤੇ ਇਸੇ ਤਰ੍ਹਾਂ ਫਿਰ ਜਦੋਂ ਜ਼ਿਲ੍ਹੇ 'ਚ ਜਾਂਦੇ ਆਂਗੇ, ਫਿਰ ਸਾਡਾ ਐਂ ਹੁੰਦਾ ਗਾ, ਜ਼ਿਲ੍ਹੇ ਤੋਂ ਆਪਾਂ ਜਾਂਦੇ ਆਂਗੇ ਪੰਜਾਬ ਖੇਡਣ, ਫਿਰ ਸਾਨੂੰ ਐਂ ਹੁੰਦਾ ਸਾਡਾ ਬਠਿੰਡਾ ਜਿੱਤੇ, ਫਿਰ ਸਾਨੂੰ ਬਠਿੰਡੇ ਨਾਲ ਮੋਹ ਹੁੰਦਾ ਹੁੰਦਾ। ਸੋ ਹਰ ਪੱਧਰ ਤੇ, ਹਰ ਲੈਵਲ ਤੇ ਜਾ ਕੇ ਇੱਕ ਭਾਵਨਾ, ਇੱਕ ਅਹਿਸਾਸ ਇਹ ਆਪਣੇ ਨਾਲ ਜੁੜਿਆ ਰਹਿੰਦਾ ਗਾ। ਸੋ ਆਪ
ਦੇਖੋ ਜੀ। ਦੇਖੋ।
ਅਗਲਾ ਪ੍ਰਾਈਜ਼ ਯੋਗਾ, ਸੈਕੰਡ ਪ੍ਰਾਈਜ਼ ਸਰਕਾਰੀ ਪ੍ਰਾਇਮਰੀ।
ਸਰ, ਦੇਖਿਓ ਤੁਸੀਂ।
ਇੱਧਰ ਨੂੰ ਕਰੋ ਜੀ ਧਿਆਨ।
ਸਾਰੇ ਇੱਧਰ ਧਿਆਨ ਕਰੋ।
ਅਗਲਾ ਜੀ ਬੈਡਮਿੰਟਨ ਫਸਟ ਸ਼ਹੀਦ ਭਗਤ ਸਿੰਘ ਸਕੂਲ। ਬੈਡਮਿੰਟਨ ਫਸਟ ਸ਼ਹੀਦ ਭਗਤ ਸਿੰਘ ਸਕੂਲ।
ਤਾਂ ਮੈਂ ਹੁਣ ਆਏ ਹੋਏ ਮਹਿਮਾਨਾਂ ਨੂੰ ਬੇਨਤੀ ਕਰਦਾ, ਇੱਕ ਵਾਰੀ ਚੇਅਰ ਤੇ ਆ ਜਾਓ।
ਚੱਲ ਬਸ ਬਾਅਦ ਚ ਕਰ।
ਆ ਜਾਓ, ਚੇਅਰ ਤੇ ਆ ਜਾਓ ਜੀ, ਇੱਕ ਵਾਰੀ ਆ ਜਾਓ।
ਮੈਂ ਗੁਰਬਚਨ ਸਿੰਘ, ਇਹਨਾਂ ਨੂੰ ਮਿਲਣਾ ਕਿ ਬਹੁਤ ਖੁਸ਼ ਹੈ ਤੇ ਬਹੁਤ ਵਧੀਆ ਪ੍ਰਬੰਧ ਕੀਤਾ ਹੈ ਤੇ 10 ਸਕੂਲਾਂ ਨੇ ਪਾਰਟੀਸਪੇਟ ਕੀਤਾ ਹੈ। ਜਿੰਨੇ ਵੀ ਬੱਚਿਆਂ ਦੇ, ਜਿਹੜੇ ਵੀ ਸਕੂਲ ਦੇ ਬੱਚਿਆਂ ਨੇ ਤੇ ਟੀਚਰਾਂ ਦੇ, ਉਹਨਾਂ ਦੇ ਬੱਚਿਆਂ ਨੇ ਭਾਗ ਲਿਆ ਹੈ ਤੇ ਪੋਜੀਸ਼ਨਾਂ ਲਈਆਂ, ਉਹਨਾਂ ਨੂੰ ਮੈਂ ਵਧਾਈ ਦਿੰਦਾ ਤੇ ਮੈਂ ਮੈਨੇਜਮੈਂਟ ਕਮੇਟੀ ਨੂੰ 1100 ਰੁਪਈਆ ਆਪਦੇ ਵੱਲੋਂ ਮੈਂ ਕਹਿੰਦਾ ਵੀ ਜੋ ਵੀ ਕਿਸੇ ਵੀ ਸੈਂਟਰ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਸ ਚੀਜ਼ ਦਾ ਬਹੁਤ ਮਾਣ ਹੈ, ਜਿਹੜੀਆਂ ਇਹ ਮੇਰੇ ਪਿੰਡ ਦੇ ਵਿੱਚ ਗੇਮਾਂ ਹੋ ਰਹੀਆਂ ਨੇ, ਮੈਂ ਇਹਨਾਂ ਬੱਚਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ। ਮੈਂ ਅੱਗੇ ਤੋਂ ਅਰਦਾਸ ਕਰਦੀ ਹਾਂ ਵੀ ਨਸ਼ਿਆਂ ਤੋਂ ਦੂਰ ਰਹਿਣ ਤੇ ਇਹਨਾਂ ਚੀਜ਼ਾਂ ਤੋਂ, ਗੇਮਾਂ ਦੇ ਵਿੱਚ ਆਉਣ, ਪਹਿਲਵਾਨੀ ਕਰਨ। ਤੇ ਬਾਕੀ ਮੈਂ ਸਟਾਫ ਦਾ ਬਹੁਤ ਧੰਨਵਾਦ ਕਰਦੀ ਹਾਂ ਜੀ, ਜਿਨ੍ਹਾਂ ਨੇ ਸਾਨੂੰ ਇੰਨਾ ਖੁਸ਼ੀ ਦੇ ਮਾਹੌਲ ਦੇ ਵਿੱਚ ਸਾਨੂੰ ਬੁਲਾਇਆ ਜੀ, ਤੇ ਮੈਂ ਅਤੀ ਅਤੋਂ ਧੰਨਵਾਦ ਕਰਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।